ਤੁਸੀਂ ਅੰਦਾਜ਼ਾ ਲਾਇਓ ਵੀ ਮਾਂ ਕਿੱਥੋਂ ਕੁ ਤੱਕ ਮਾਫ ਕਰਨ ਦਾ ਮਾਦਾ ਰੱਖਦੀ ਹੈ। ਇੱਕ ਮਾਂ ਹੈ, ਸਿਰ ਦਾ ਸਾਈਂ ਤੁਰ ਗਿਆ, ਵਿਧਵਾ ਹੋ ਗਈ, ਇੱਕੋ ਇੱਕ ਔਲਾਦ ਹੈ, ਬੜੇ ਲਾਡਾਂ ਨਾਲ ਉਸ ਨੂੰ ਪਾਲਿਆ ਬੇਟੇ ਨੂੰ। ਇੱਕ ਦਿਨ ਉਹ ਪੁੱਠੇ ਰਾਹ ਤੁਰ ਪਿਆ, ਉਹਨੂੰ ਸੰਗਤ ਮਾੜਿਆਂ ਦੀ ਹੋ ਗਈ ਤੇ ਸੰਗਤ ਨੇ ਕੀ ਰੰਗ ਲਾਇਆ ਕਿ ਚਿੱਟਾ ਪੀਣ ਲੱਗ ਗਿਆ, ਸਮੈਕੀਆ ਹੋ ਗਿਆ। ਤੇ ਤੁਹਾਨੂੰ ਪਤਾ ਹੀ ਦੁਨੀਆ 'ਚ ਤੁਸੀਂ ਦੇਖਦੇ ਹੋ, ਸੁਣਦੇ ਹੋ, ਜਿਹੜਾ ਇਹ ਨਸ਼ਾ ਹੈ, ਪਹਿਲਾਂ ਬੰਦਾ ਨਸ਼ਾ ਕਰਦਾ ਹੈ, ਫਿਰ ਨਸ਼ਾ ਬੰਦੇ ਨੂੰ ਕਰਨ ਲੱਗ ਜਾਂਦਾ ਹੈ। ਪਹਿਲਾਂ ਇਨਸਾਨ ਨਸ਼ਾ ਵਰਤਦਾ ਹੈ, ਬਾਅਦ 'ਚ ਨਸ਼ਾ ਬੰਦੇ ਨੂੰ ਵਰਤਦਾ ਹੈ। ਉਹ ਨੌਜਵਾਨ ਐਸੀ ਲਤ ਲੱਗੀ ਨਾ ਨਸ਼ੇ ਦੀ ਕਿ ਆਪਣੀ ਸਾਰੀ ਜ਼ਮੀਨ ਹੌਲੀ ਹੌਲੀ ਕਰਕੇ ਵੇਚ ਸ਼ੁਰੂ। ਪਿਓ ਹੈ ਨਹੀਂ ਸੀ ਤੇ ਚਾਚੇ ਤਾਇਆਂ ਨੇ ਵੀ ਗੌਰ ਨਹੀਂ ਕੀਤੀ। ਮਾਫ ਕਰਿਓ, ਅਗਲਾ ਕਹਿੰਦਾ ਚੱਲ ਵਧੀਆ। ਤੇ ਵੀ ਮੋਕਲਾ। ਉਹ ਬੱਚਾ ਇੱਕ ਦਿਨ ਆਪਣਾ ਘਰ ਵੀ ਵੇਚ ਆਇਆ। ਤੇ ਕਿਸੇ ਪਰਿਵਾਰ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ, ਇੱਕ ਕਮਰਾ ਦੇਤਾ। ਉਹ ਪਰਿਵਾਰ ਬਾਹਰ ਸੀ, ਉਹ ਕਹਿੰਦੇ ਇੱਥੇ ਰਹੀ ਚੱਲੋ। ਹੁਣ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਦੋ ਵੇਲੇ ਰੋਟੀ ਖਾਂਦੀ ਹੈ ਵਿਚਾਰੀ। ਪੁੱਤਰ ਸਾਰਾ ਦਿਨ ਨਸ਼ੇ 'ਚ, ਉਹਨੂੰ ਕੋਈ ਸੁੱਧ ਬੁੱਧ ਨਹੀਂ। ਜਦੋਂ ਘਰ ਦੇ ਭਾਂਡੇ ਤੱਕ ਵੇਚ ਦਿੱਤੇ, ਪੇਟੀਆਂ ਅਲਮਾਰੀਆਂ ਤੱਕ ਵਿਕ ਦਿੱਤੀਆਂ, ਬੜਾ ਰੋਕਣਾ, ਉਹਨੇ ਮਾਂ ਨੂੰ ਕੁੱਟ ਮਾਰ ਕਰਨੀ, ਧੱਕਾ ਮਾਰਨਾ। ਕਈ ਵਾਰੀ ਸਿਰ ਤੇ ਸੱਟ ਲੱਗੀ, ਮਾਂ ਦਾ ਸਿਰ ਫਟਿਆ, ਕਈ ਵਾਰੀ ਲੱਤਾਂ ਬਾਹਾਂ ਟੁੱਟੀਆਂ ਮਾਂ ਦੀਆਂ ਜਦੋਂ ਕੁੱਟਿਆ ਉਹਨੇ, ਕਿਉਂਕਿ ਮਾਂ ਰੋਕਦੀ ਸੀ, ਬੋਲਦੀ ਸੀ, ਉਹਨੂੰ ਨਸ਼ਾ ਦੀਂਹਦਾ ਸੀ ਇਕੱਲਾ। ਇੱਕ ਦਿਨ ਉਹਨੇ ਕੀ ਕੀਤਾ, ਆਪਣੀ ਮਾਂ ਨੂੰ ਕਹਿੰਦਾ ਕਿ ਆਹ ਜਿਹੜੀਆਂ ਕੰਨਾਂ 'ਚ ਤੇਰੇ ਵਾਲੀਆਂ ਨੇ ਨਾ, ਇਹ ਵੀ ਦੇ ਮੈਨੂੰ ਲਾਹ ਕੇ।
ਅੱਗੋਂ ਮਾਂ ਕਹਿੰਦੀ, ਨਹੀਂ ਬੇਟਾ, ਇਹ ਤਾਂ ਮੇਰੀ ਮਾਂ ਨੇ ਵਿਆਹ ਵੇਲੇ ਮੈਨੂੰ ਪਾ ਕੇ ਤੋਰਿਆ ਸੀ, ਇਹ ਕੰਨਾਂ ਦੀਆਂ ਵਾਲੀਆਂ ਮੈਨੂੰ ਮੇਰੀ ਮਾਂ ਨਾਲ ਜੋੜਿਆ ਇਹਨਾਂ ਨੇ, ਯਾਦ ਰਹਿੰਦੀ ਹੈ, ਨਿਸ਼ਾਨੀ ਹੈ। ਗੱਲ ਮੁੱਕਦੀ, ਉਹਨੇ ਆਪਣੀ ਮਾਂ ਦੇ ਕੰਨਾਂ ਚੋਂ ਵਾਲੀਆਂ ਜਦੋਂ ਖਿੱਚੀਆਂ ਨਾ, ਉਹਦੇ ਕੰਨ ਲਹੂ ਲੁਹਾਨ ਕੀਤੇ। ਮਾਂ ਰੌਲਾ ਪਾਉਂਦੀ ਹੈ, ਬਾਹਰ ਨੂੰ ਭੱਜਦੀ ਹੈ ਤੇ ਮਾਂ ਦੇ ਮੂੰਹ ਵਿੱਚ ਕੱਪੜਾ ਦੇ ਦਿੱਤਾ, ਉਹਦੀ ਆਵਾਜ਼ ਬੰਦ ਕਰਕੇ ਉਹਨੇ ਮਾਂ ਨੂੰ ਇੰਨਾ ਕੁੱਟਿਆ। ਵਿਹੜੇ 'ਚ ਮਾਂ ਉਹਦੀ ਤੜਫਦੀ ਹੈ ਤੇ ਉਹ ਡੰਡਿਆਂ ਨਾਲ ਕੁੱਟ ਰਿਹਾ ਐਠਾ ਪਾਪੀ। ਤੇ ਅਖੀਰੀ ਮਾਂ ਦੇ ਹੱਥ ਪੈਰ ਬੰਨ੍ਹ ਕੇ, ਬੋਰੀ 'ਚ ਬੰਨ੍ਹ ਕੇ ਮਾਂ ਨੂੰ ਵਗਦੀ ਨਹਿਰ 'ਚ ਸੁੱਟ ਦਿੱਤਾ ਵੀ ਖਤਮ ਹੋ ਜਾਊਗੀ। ਉਹਦੇ ਭਾਣੇ ਤਾਂ ਖਤਮ ਹੋ ਗਈ, ਪਰ ਰੱਬ ਰੱਖਣ ਵਾਲਾ ਜਿਹਨੂੰ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ।
ਵਾਹਿਗੁਰੂ।
ਉਹ ਡਾਢੇ ਦਾ ਹੱਥ ਸੀ, ਉਹ ਮਾਂ ਦੀ ਜਿਹੜੀ ਬਾਡੀ ਸੀ ਨਾ, ਉਹ ਬੋਰੀ ਮੋਘੇ 'ਚ ਫਸ ਗਈ, ਜਿੱਧਰੋਂ ਖਾਲ ਜਾਂਦੇ ਸੀ, ਖੇਤਾਂ 'ਚ ਪਾਣੀ ਲੱਗਦਾ ਨਹਿਰਾਂ 'ਚੋਂ। ਤੇ ਕਿਸੇ ਜ਼ਿਮੀਂਦਾਰ ਨੇ ਜਦੋਂ ਉਹ ਬੋਰੀ ਖੋਲ੍ਹੀ ਤੇ ਦੇਖਿਆ ਇੱਕ ਬੁੱਢੜੀ ਮਾਂ ਤੇ ਅਜੇ ਨਬਜ਼ ਚੱਲਦੀ ਹੈ, ਜਿਉਂਦੀ ਹੈ, ਅਜੇ ਮਰੀ ਨਹੀਂ। ਛੇਤੀ ਕਾਬੂ ਆ ਗਿਆ ਤੇ ਛੇਤੀ ਛੇਤੀ ਮਾਂ ਨੂੰ, ਉਸ ਬੁੱਢੜੀ ਮਾਂ ਨੂੰ ਲੈ ਕੇ ਹਸਪੀਟਲ ਗਿਆ ਉਹ ਜ਼ਿਮੀਂਦਾਰ ਕੋਈ। ਤੇ ਜਦੋਂ ਹਸਪਤਾਲ 'ਚ ਮਾਂ ਪਈ ਹੈ ਨਾ ਪਿਆਰਿਓ, ਤੇ ਡਾਕਟਰ ਕੋਲ ਖੜਾ ਹੈ ਤੇ ਉਸ ਲਿਆਉਣ ਵਾਲੇ ਨੂੰ ਕਹਿੰਦਾ ਵੀ ਪੁਲਿਸ ਬੁਲਾਓ, ਪੁਲਿਸ ਕੇਸ ਬਣਦਾ ਹੈ। ਇਹ ਅਟੈਂਪਟ ਟੂ ਮਰਡਰ ਹੈ, ਮਰਡਰ ਦਾ ਕੇਸ ਬਣਦਾ ਹੈ, ਮਾਰ ਕੇ ਬੰਨ੍ਹ ਕੇ ਸੁੱਟੀ ਹੈ, ਪਤਾ ਨਹੀਂ ਕਿਹਦੀ ਲਾਸ਼ ਹੈ, ਕੌਣ ਹੈ, ਸ਼ੁਕਰ ਕਰੋ ਮਾਲਕ ਦਾ ਬਚ ਗਈ। ਤੇ ਉਹ ਜਿਹੜੀ ਮਾਂ ਹੈ ਨਾ, ਬੈੱਡ ਤੇ ਲੇਟੀ ਹੋਈ ਹਸਪਤਾਲ 'ਚ, ਸਰੀਰ ਥਾਂ ਥਾਂ ਤੋਂ ਟੁੱਟਿਆ ਹੋਇਆ ਹੈ। ਉਹ ਡਾਕਟਰ ਦੇ ਮੂਹਰੇ ਹੱਥ ਜੋੜਦੀ ਹੈ, ਡਾਕਟਰ ਸਾਹਿਬ, ਪੁਲਿਸ ਨਾ ਬੁਲਾਇਓ, ਤੁਹਾਡੇ ਮੂਹਰੇ ਹੱਥ ਜੋੜ ਕੇ ਤਰਲਾ ਕਰਦੀ ਹਾਂ, ਪੁਲਿਸ ਨਾ ਬੁਲਾਇਓ, ਹੜ੍ਹ ਹੈ, ਪੁਲਿਸ ਨਾ ਬੁਲਾਇਓ। ਕਹਿੰਦੇ ਕੀ ਗੱਲ? ਉਹ ਰੋਂਦੀ ਰੋਂਦੀ ਕਹਿੰਦੀ, ਜੇ ਤੁਸੀਂ ਪੁਲਿਸ ਬੁਲਾ ਲਈ, ਮੇਰੇ ਪੁੱਤ ਦਾ ਘਰ ਪੱਟਿਆ ਜਾਊਗਾ। ਓਹੋ, ਮਰਨ ਕਿਨਾਰੇ ਪਈ ਹੈ ਤਾਂ ਵੀ ਕਹਿੰਦੀ ਹੈ ਮੇਰੇ ਪੁੱਤ ਦਾ ਘਰ ਵਸਦਾ ਰਵੇ।